ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਅੱਜ ਤੜਕੇ ਤੜਕੇ ਬਾਈ ਨਹਾ ਕੇ ਹੋ ਗਏ ਰੈਡੀ, ਕਿਉਂਕਿ ਜਿੰਮ ਤੋਂ ਉਹਦੀ ਛੁੱਟੀ, ਅੱਜ ਆਪਾਂ ਜਾਣਾ ਪਟਿਆਲੇ ਅਮਰਤ ਉਹਨਾਂ ਨੂੰ ਲੈਣ। ਅਮਰਤ ਨੂੰ ਹੋ ਗਈਆਂ ਛੁੱਟੀਆਂ। ਤੇ ਪਹਿਲਾਂ ਮੈਂ ਕਿਹਾ ਕਬੂਤਰਾਂ ਵੱਲ ਗੇੜਾ ਮਾਰ ਲਈਏ। ਪਹਿਲਾਂ ਲਾਈਟ ਦੇਖੀ, ਲਾਈਟ ਕਰਤੀ ਬੰਦ। ਉਹ ਤੋਂ ਬਾਅਦ ਆਪਾਂ ਦਿੱਲੀ ਵੀ ਜਾਣਾ। ਤੇ ਲਾਈਟ ਨਾ ਯਾਰ ਮੱਚਦੀ ਹੈ। ਇੱਕ ਮਿੰਟ, ਇੱਕ ਮਿੰਟ ਰੁਕ ਜਾ। ਓਕੇ ਹੈ। ਨੂਰੀ ਵੱਲ ਵੀ ਮਾਰ ਲਈਏ ਗੇੜਾ। ਨੂਰੀ ਆ ਖੜੀ ਖਾ ਪੀ ਰਹੀ ਹੈ। ਨੂਰੀ, ਨੂਰੀ, ਹੁਣ ਨਹੀਂ ਬਾਈ ਇਹ ਜ਼ਿਆਦਾ ਜਦ ਇਹਨੂੰ ਕੁਝ ਖਾਣ ਨੂੰ ਪਾ ਦਿੰਦੇ ਆ ਨਾ, ਫੇਰ ਨਹੀਂ ਇਹ ਇੱਧਰ ਉੱਧਰ ਦੇਖਦੀ। ਤੇ ਆਹ ਪਿੰਜਰਾ ਵੀ ਯਾਰ ਲੈ ਕੇ ਜਾਣਾ ਤਾਂ ਆਪਾਂ ਨੇ, ਬੱਤਕਾਂ ਲੈ ਕੇ ਆਉਣੀਆਂ ਤੀਆਂ, ਪਰ ਹੁਣ ਚੱਲ ਫੇਰ ਦੇਖਾਂਗੇ, ਠੀਕ ਹੈ। ਤੇ ਚਲੋ ਬਈ, ਹੁਣ ਆਪਾਂ ਗੇਟ ਦਈਏ ਲਾ, ਕਬੂਤਰਾਂ ਵੱਲ ਮਾਰ ਲਈਏ ਨਿਗਾਹ ਤੇ ਖੋਲ ਜਾਂਗੇ ਇਹਨਾਂ ਦਾ ਗੇਟ, ਫਿਰੀ ਫੁਰੀ ਜਾਣਗੇ, ਠੀਕ ਨੀ? ਖੜ ਜਾ ਮਾੜਾ ਜਿਹਾ ਬਚਾ ਕੇ, ਕਿਤੇ ਭਲਾ ਨਾ ਲਿਬੜ ਜਾਣ। ਹਾਂ ਬਈ, ਕਾਇਮ ਨੇ ਬਈ। ਅਗਾਨੀ ਵਾਲੀ ਨੇ ਨਹੀਂ ਧਰਿਆ ਹਲੇ ਤੱਕ ਆਂਡਾ, ਬਾਕੀ ਤਕਰੀਬਨ ਸਭ ਨੇ ਧਰੇ ਲਏ। ਓਕੇ ਰਿਪੋਰਟਾਂ। ਚਲੋ ਬਾਕੀ ਉੱਪਰ ਬੈਠੇ ਨੇ, ਠੀਕ ਆ, ਕਬੂਤਰ ਸੈੱਟ ਨੇ। ਆਪਾਂ ਗੇਟ ਖੋਲਤਾ, ਪਾਣੀ ਪੂਣੀ ਪੀ ਲੈਣਗੇ। ਹੁਣ ਤਾਂ ਵੈਸੇ ਇੰਨੀ ਗਰਮੀ ਨਹੀਂ ਵੀ ਨਾ ਠੰਡ ਨਹੀਂ, ਸੌਰੀ, ਫਿਰੀ ਜਾਣਗੇ, ਠੀਕ ਆ। ਤੇ ਚਲੋ ਬਈ ਚੱਲਦੇ ਆਂ ਆਪਾਂ, ਤੁਰਦੇ ਆਂ ਹੁਣ, ਠੀਕ ਆ। ਤੁਰ ਪਏ ਬਾਈ ਆਪਾਂ ਤੇ ਚੱਲੇ, ਜੱਸਾ ਸਿੰਘ ਵੀ ਚੱਲਿਆ ਨਾਲ। ਬੱਤਕਾਂ ਮੈਨੂੰ ਲੱਗਦਾ ਅੱਜ ਵੀ ਨਹੀਂ ਲੈ ਹੋਣੀਆਂ ਬਾਈ, ਕਿਉਂਕਿ ਅੱਜ ਕਾਹਲੀ ਆ, ਬਾਅਦ ਚੋਂ ਦਿੱਲੀ ਨੂੰ ਜਾਣਾ, ਠੀਕ ਹੈ। ਨਹੀਂ ਕਿਉਂਕਿ 2 ਘੰਟੇ ਲੱਗਣੇ ਆ ਜੇ ਅੱਗੇ ਲੰਘਣਾ ਹੋਇਆ ਪਟਿਆਲੇ। ਤੇ ਚਲੋ ਬਾਕੀ ਦੇਖਾਂਗੇ, ਹੁਣ ਚੱਲਦੇ ਆਂ ਪਹਿਲਾਂ। ਚਲੋ ਬਈ ਮਿੱਤਰੋ, ਰਸਤੇ 'ਚ ਜਾ ਕੇ ਮਿਲਾਂਗੇ, ਠੀਕ ਹੈ। ਬਸ ਬਾਈ ਪਹੁੰਚਣ ਵਾਲੇ ਆ ਅਮਰਤ ਉਹਨਾਂ ਕੋਲ ਤੇ ਮਿਲਦੇ ਆ ਬਸ ਜਾ ਕੇ, ਠੀਕ ਹੈ। ਬਲੌਗ ਨੂੰ ਰਸਤੇ 'ਚ ਇੰਨਾ ਲੰਬਾ ਨਹੀਂ ਖਿੱਚਣਾ, ਠੀਕ ਹੈ। ਘਰ ਜਾ ਕੇ ਬਣਾਵਾਂਗੇ ਬਾਕੀ ਬਲੌਗ। ਮਿਲਦੇ ਆ ਹੁਣ ਅੱਗੇ ਜਾ ਕੇ। ਪਹੁੰਚ ਗਏ ਬਾਈ ਅਮਰਤ ਕੋਲ। ਹਾਂ, ਕਿੱਥੇ ਜਾਣਾ?
ਨਾਨਕੇ ਹੀ।
ਕਿਹੜੇ ਨਾਨਕੇ? ਕਿੱਥੇ ਆ ਨਾਨਕੇ ਤੇਰੇ?
ਲਖਣਪੁਰੀ।
ਲਖੜਪੁਰ? ਕਿਹੜੇ ਲਖੜਪੁਰ? ਚਲੋ ਵੀ ਚਾਹ ਪਾਣੀ ਪੀ ਕੇ ਚੱਲਦੇ ਆ ਯਾਰ। ਥੱਕ ਤਾਂ ਨਹੀਂ ਗਿਆ? ਹੈਂ?
ਥੱਕ ਗਿਆ।
ਖਮਾਣੋ ਪਹੁੰਚ ਗਏ ਬਈ, ਜੱਸਾ ਗਿਆ ਸੌਦੇ ਲੈਣ। ਚੱਲਦੇ ਆ ਘਰ ਨੂੰ ਫਿਰ। ਘਰ ਆ ਗਏ ਤੇ ਬਈ ਟਾਈਮ ਨਾਲੇ, ਤੇ ਨੂਰੀ ਨੂੰ ਲੈ ਕੇ ਗਏ ਤੇ ਘੁਮਾਉਣ, ਤੇ ਬਲੌਗ ਬਣਾਉਣ ਦਾ ਲੱਗਿਆ ਨਹੀਂ ਟਾਈਮ। ਕੋਈ ਨਹੀਂ, ਹੁਣ ਲੈ ਕੇ ਜਾਂਦੇ ਅੰਦਰ ਨੂਰੀ ਨੂੰ। ਚੱਲ ਵੀ ਚੱਲ।
ਹੁਣ ਆ ਗਏ ਜੀ ਆਪਾਂ ਪਿੱਛੇ ਕਬੂਤਰਾਂ ਕੋਲ। ਕਬੂਤਰਾਂ ਨੂੰ ਪਾਏ ਹੋਏ ਆ ਦਾਣੇ, ਦਾਣੇ ਦੂਣੇ ਚੁਗ ਰਹੇ ਨੇ ਕਬੂਤਰ ਤੇ ਥੱਲੇ ਹੀ ਪਾਏ ਹੋਏ ਨੇ ਦਾਣੇ। ਪਾਣੀ ਪੂਣੀ ਪਾਤਾ ਇਹਨਾਂ ਨੂੰ, ਕਰਤਾ ਚੇਂਜ। ਰੱਜ ਲੈਣ ਦੋ ਇਹਨਾਂ ਨੂੰ, ਫੇਰ ਚੈੱਕ ਕਰਦੇ ਆ ਵੀ ਨਵੇਂ ਕਿਸੇ ਜੋੜੇ ਨੇ ਆਂਡੇ ਰੱਖੇ ਜਾਂ ਨਹੀਂ ਰੱਖੇ। ਦੋ ਗੋਲੀਆਂ ਦੇ ਟੁਕੜੇ ਤੋੜ ਲਏ ਬਾਈ, ਸ਼ਾਹ ਕੇ ਕਬੂਤਰ ਨੂੰ ਦੇਣਾ, ਇੱਕ ਚਿੱਟੀਆਂ ਅੱਖਾਂ ਦੀ ਕਬੂਤਰੀ ਨੂੰ। ਹਾਂ, ਤੂੰ ਜੱਦਾ ਆਇਆ ਜੱਦਾ ਹੀ ਲੱਗਿਆ ਖਾਣ ਪੀਣ। ਪਹਿਲਾਂ ਕੀ ਖਾਧਾ ਤਾ? ਪੈਟੀ?
ਹਾਂ।
ਫੇਰ ਸਮੋਸਾ?
ਹਾਂ।
ਨਾ, ਪਹਿਲਾਂ ਸਮੋਸਾ ਮੈਨੂੰ ਲੱਗਦਾ।
ਹਾਂ।
ਫੇਰ ਪੈਟੀ।
ਹਾਂ।
ਹੁਣ ਲੇਜ਼।
ਫਰੂਟੀ ਵੀ।
ਫਰੂਟੀ ਪੀ ਲਈ?
ਹਾਂ, ਖਤਮ ਹੋ ਗਈ।
ਸਾਲਾ ਢਿੱਡ ਤੇਰਾ ਛੋਟਾ ਜਿਹਾ ਓਏ। ਐਸ਼ਵੀਰ ਸਿੰਘ ਆਇਆ ਹੋਇਆ ਹੈ। ਲੈ ਵੀ ਫੜ ਲਾ, ਫੜ ਲਾ ਦੋਏ। ਕਰਦੇ ਕਰਦੇ ਪੈਰ ਲਾ। ਭਾਊ ਸਿੰਘ ਆਹ ਲੱਗਿਆ ਹੈ, ਨੂਰੀ ਆਹ ਲੱਗੀ ਹੋਈ ਹੈ। ਦੇਖੀ, ਉਹ ਅੱਗੇ ਨਾਲ ਤਾਂ ਕਬੂਤਰੀ ਠੀਕ ਆ ਨਾ? ਹਾਂ, ਥੋੜਾ ਸ਼ਾਖਾ ਜ਼ਿਆਦਾ ਡਾਊਨ ਲੱਗਦਾ ਮੈਨੂੰ। ਜ਼ਿਆਦਾ ਹੱਡੀ ਲੱਗੀ ਹੋਈ ਆ। ਖਾਧਾ ਪੀਤਾ ਤਾਂ ਹੋਇਆ, ਪਰ ਇਹਨੂੰ ਹੱਡੀ ਬਹੁਤ ਛੇਤੀ ਲੱਗਦੀ ਆ ਨਾ। ਜੱਦਾ ਆਪਣੇ ਕੋਲ ਆਇਆ, ਜੱਦਾ ਹੀ ਏਕਣ ਆ ਇਹ, ਦੂਏ ਤੀਏ ਦਿਨ ਹੋ ਜਾਂਦਾ ਬਿਮਾਰ ਜਿਹਾ। ਦਿਖਾ, ਹੱਡੀ ਦਿਖਾ ਪਹਿਲਾਂ ਇਹਦੀ। ਹਾਂ, ਆਹ ਦਿਖਦੀ ਐ। ਇੰਨੀ ਨਹੀਂ ਪਰ ਹੈ ਥੋੜੀ। ਚਲੋ ਬਈ, ਦੋਨਾਂ ਨੂੰ, ਹਾਂ ਹਾਂ, ਦੋਨਾਂ ਨੂੰ ਦੇ ਦਈਏ ਦਵਾਈ। ਇੱਧਰ ਦੇਖੋ ਓਏ, ਇੱਧਰ ਦੇਖੋ। ਲੈ ਆਓ। ਹਾਂ, ਵੈਰੀ ਗੁੱਡ। ਠੀਕ ਆ, ਹੁਣ ਦਵਾਈ ਦੇ ਦਈਏ ਇਹਨਾਂ ਨੂੰ। ਲਓ ਵੀ, ਕਬੂਤਰੀ ਨੂੰ ਵੀ ਦਵਾਈ ਦੇ ਦਿੱਤੀ, ਕਬੂਤਰ ਨੂੰ ਵੀ ਦਵਾਈ ਦੇ ਦਿੱਤੀ। ਹੁਣ ਫਟਾਫਟ ਹੋ ਜਾਣਗੇ ਸੈੱਟ ਇਹ। ਤੇ ਹੋਰ ਤਾਂ ਬਾਕੀ ਕਾਇਮ ਨੇ ਕਬੂਤਰ। ਉਹੀ ਦੇਖਦਾ ਮੈਂ ਨਵੇਂ ਜੋੜੇ ਨੇ ਕਿਸੇ ਨੇ ਆਂਡੇ ਰੱਖੇ। ਨੂਰੀ ਨੂੰ ਘੁਮਾ ਕੇ ਲਿਆਇਆ ਤੇ ਨੂਰੀ ਆਉਂਦੀ ਸਾਰ ਲੇਟਣ ਲੱਗ ਗਈ। ਦੇਖੋ ਕਿਵੇਂ ਲਿਬੜ ਗਈ, ਨਾਲੇ ਕੱਲ੍ਹ ਨਵ੍ਹਾਈ ਤੀ ਇਹ। ਹਾਂ, ਗੁਲਾਬੀ ਨੂੰ ਫੜਨ ਲੱਗਿਆ ਵੀ ਐਸ਼ਵੀਰ ਕਹਿੰਦਾ ਗੁਲਾਬੀ ਫੜ ਕੇ ਦੇਖਣਾ ਮੈਂ। ਆ ਗਿਆ, ਫੜ ਐਸ਼ਵੀਰ, ਫੜ ਕੇ ਦਿਖਾ ਇਹਨੂੰ। ਫੜ ਕੇ ਤਾਂ ਦੇਖ। ਫੜ, ਫੜ। ਲੈ, ਕਿੰਨਾ ਡਰਦਾ। ਚੱਲ, ਚੱਲ।
ਫੜ ਲੈ, ਫੜ ਲੈ, ਹੁਣ ਬੈਠਾ ਹੈ।
ਤੁਸੀਂ ਫੜੋ।
ਬੈਠਾ, ਫੜ।
ਫੜ।
ਰਹਿਣ ਦੇ ਐਵੇਂ।
ਉਹ ਫੜ।
ਫੜ, ਉਹ ਥੱਲੇ ਗਿਆ ਹੁਣ ਤਾਂ, ਚੱਲ, ਚੱਲ।
ਉਹ ਪੰਜੇ ਨਹੀਂ ਫੜਨੇ।
ਨਹੀਂ, ਫੜ ਕੇ ਤਾਂ ਦੇਖ ਇੱਕਣ, ਫੜ, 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 ਫੜ।
ਜਾ ਭੱਜ, ਜਾ ਭੱਜ।
ਫੜੀ, ਫੜੀ, ਇੱਕਣ ਫੜ ਲੈ, ਫੜ ਲੈ, ਫੜ ਲੈ।
ਚੱਲ, ਚੱਲ, ਫੜ ਲੈ।
ਰਹਿਣ ਦੇ, ਡਰ ਲੱਗਦਾ।
ਚੱਲ ਰਹਿਣ ਦੇ, ਰਹਿਣ ਦੇ। ਨਹੀਂ ਬਾਈ, ਐਸ਼ਵੀਰ ਤੇ ਨਹੀਂ ਫੜ ਹੋਣਾ ਕਬੂਤਰ, ਜੱਸਾ ਫੜ ਕੇ ਫੜਾਊਗਾ। ਲਾ, ਫੜਾਤਾ, ਫੜਾਤਾ। ਚੱਲ ਕਰ ਲਾ ਚੈੱਕ। ਡੱਬਾ, ਉਹ ਇਹਦੀਆਂ ਕੰਨੀਆਂ ਕੱਢੀਆਂ ਨਹੀਂ ਆਪਾਂ ਨੇ ਯਾਰ।
ਕੰਨੀਆਂ ਕੱਢ ਦਿੰਨੇ ਆ।
ਹੈਂ? ਹੁਣ ਕੰਨੀਆਂ ਕੱਢ ਦਈਏ। ਇਹਨੇ ਉੱਪਰ ਟੋਕਰੀ ਤੇ ਫਿਰ ਆਂਡੇ ਦਿੱਤੇ ਹੋਏ ਨੇ, ਹਨਾ?
ਹਾਂ।
ਰਹਿਣ ਦੇ, ਆਪਾਂ ਕਿਹੜਾ ਇਹ ਬਾਜ਼ੀਆਂ ਛੱਡਣਾ ਇੱਥੇ ਸਾਲਾ। ਦਿਖਾਈਂ, ਇੱਧਰ ਨੂੰ ਦਿਖਾ।
ਪਹਿਲਾਂ ਪਹਿਲਾਂ ਡਾਹ ਲਾਂਗੇ।
ਥੱਲੇ ਕਰ, ਥੱਲੇ ਐਂ ਕਰ। ਹਾਂ, ਹੁਣ ਖੋਲ ਪੱਲਾ।
ਠੀਕ ਆ, ਅੱਖਾਂ ਉੱਖਾਂ ਦਿਖਾ ਡੱਬੇ ਦਾ, ਤੁਹਾਨੂੰ ਦਿਖਾਈਏ ਬਈ, ਦਰਸ਼ਨ ਕਰਾਉਣੇ ਆ ਡੱਬੇ ਦੇ।
ਅੱਛਾ ਓਏ।
ਹਾਂ, ਕੀ ਕਰਦਾ?
ਜ਼ੋਰ ਮਾਰ।
ਚਿੱਟੀਆਂ ਅੱਖਾਂ ਦਾ ਡੱਬਾ। ਓਕੇ ਆ ਨਾ?
ਉਹ ਇਹੀ ਫੜਾਇਆ ਸੀ ਮੈਨੂੰ।
ਨਹੀਂ, ਤੈਨੂੰ ਤਾਂ ਗੁਲਾਬੀ ਫੜਾਇਆ ਤਾ।
ਨਾ, ਇਹ ਵੀ ਫੜਾਇਆ ਸੀ ਪਹਿਲਾਂ, ਇਹੀ ਛੁੱਟ ਗਿਆ ਸੀ ਇੱਥੋਂ।
ਹਾਂ, ਪਹਿਲਾਂ ਪਹਿਲਾਂ ਵੜਿਆ। ਅੱਛਾ।
ਬਹੁਤ ਇਹ ਕਰਦਾ।
ਫਿਰ ਤੂੰ ਪੰਗਿਆਂ ਤੇ ਹਟਦਾ ਕਾਹਤੇ ਨਹੀਂ ਹੈ? ਹੁਣ ਫੁੱਟਬਾਲ ਦਾ ਮੈਚ ਲਾਈਏ ਫਿਰ?
ਬਸ ਚਲੋ।
ਚੱਲ ਮੈਂ ਬੂਟ ਪਾਉਣਾ। ਬਸ ਠੀਕ ਆ, ਜੱਸੇ ਛੱਡ ਦੇ। ਲਓ ਵੀ ਦੇਖ ਲਿਆ ਤੁਸੀਂ ਡੱਬਾ, ਹੁਣ ਲਾਉਨੇ ਆਪਾਂ ਫੁੱਟਬਾਲ ਦਾ ਮੈਚ।
ਵਧੀਆ ਕਬੂਤਰ ਆ ਉਹ।
ਤੂੰ ਖੇਲਣਾ ਓਏ ਟਿੱਡਿਆ ਜਿਹਾ, ਖੇਲੇਗਾ ਫੁੱਟਬਾਲ?
ਰਹਿਣ ਦੋ ਐਵੇਂ।
ਸਾਲ ਯਾਰ ਸੜਿਆ ਜਿਹਾ ਬੰਦਾ ਹੈ ਤੂੰ ਓਏ, ਖੇਲੇਗਾ?
ਹਾਈ।
ਆ ਦੰਦ ਕੁਤਬ ਮਨਾਰ ਬਣ ਗਏ ਤੇਰੇ ਦੰਦ, ਕੁਤਬ ਮਨਾਰ। ਬਾਈ ਆਪਾਂ ਨਾ ਇੱਕ ਟੋਕਰੀ ਦੀ ਸੈਟਿੰਗ ਕਰਨ ਲੱਗੇ ਆ, ਉਹ ਚ ਆਂਡੇ ਧਰੇ ਹੋਏ ਨੇ ਜੋੜੇ ਨੇ। ਜੋੜਾ ਬਹੁਤ ਸਿਰੇ ਦਾ, ਜਿਹਦਾ ਪਹਿਲਾਂ ਬੱਚਾ
ਦੋ ਬੱਚੇ ਮਾਰੇ ਨੇ।
ਇੱਕ ਤਾਂ 2 ਦਿਨ ਬਾਅਦ ਆਇਆ ਤਾਂ ਉਹਦਾ ਬੱਚਾ, ਨਾ ਨਾ ਉਹਦਾ ਜੋੜਾ ਉੱਪਰ ਬੈਠਾ, ਜਿਹਦੇ ਦੋਏ ਬੱਚੇ ਮਰ ਗਏ ਤੇ ਛੋਟੇ ਹੁੰਦੇ ਹੀ ਹਨਾ, ਉਹ ਆ ਉਹਦੇ ਮਸਾਂ ਲੈਣੇ ਆ।
ਹਾਂ।
ਉਹ ਦੇਖੋ ਟੋਕਰੀ ਉਹਨੇ ਜ਼ਿਆਦਾ ਭਰ ਲਈ ਡੱਕੇ ਨਾਲ, ਬੈਠ ਨਹੀਂ ਹੁੰਦਾ ਉਹ ਤੋਂ। ਜੈਸੇ ਕੱਢ ਆੜੀ ਕੱਢ, ਸੈਟਿੰਗ ਜੀ ਕਰਦੇ ਆ ਜਿਹੜੇ ਉੱਪਰ ਜਿਹਨੂੰ ਉੱਠੇ ਹੋਏ ਨੇ ਹਨਾ।
ਚੱਲ ਕਬੂਤਰੀ ਹੈ।
ਆਹ ਕਬੂਤਰੀ ਆ ਬਾਈ, ਜਿਹਦੇ ਉਹ ਉੱਥੇ ਤੇ ਟੋਕਰੀ ਤੋਂ ਥੱਲੇ ਜੇ ਬੱਚੇ, ਹਾਂ ਡੱਬੇ ਜੇ ਚੱਪ ਜੇ ਤੇ, ਹਾਂ ਬਸ ਆਹ ਡੱਕੇ ਜੇ ਚੱਕਵੇਂ ਜੇ ਚੱਕਦੇ ਹਨਾ,
ਇੱਥੇ ਦੇ ਚੱਪ ਜੇ ਦੇ। ਹਾਂ ਜੀ।
ਚੱਕਦੇ ਚੱਕਦੇ ਚੱਕਦੇ।
ਹਰੀਓ ਬਹੁਤ ਫਿਰਦੇ ਨੇ।
ਬਾਕੀ ਦਾ ਓਕੇ ਰਿਪੋਰਟਾਂ ਨੇ, ਖੁੱਲੇ ਡੁੱਲੇ ਖਾਨੇ ਨੇ। ਆਂਡੇ ਉੱਪਰ ਰੱਖ ਦੀ, ਇੱਕੇ ਆ
ਇੱਕੋ ਆਈ, ਇੱਕੋ ਦਿੱਤਾ ਇਹਨੇ ਐਤਕੀ।
ਐਤਕੀ, ਇੱਕੋ ਦਿੱਤਾ ਵਾਲੀ ਨੇ। ਬਸ ਠੀਕ ਹੈ ਹਨਾ, ਓਕੇ ਆ ਰਿਪੋਰਟ ਬਾਈ।
ਹਾਂ ਜੀ।
ਚਲੋ ਹੁਣ ਚੱਲਦੇ ਆ ਫੁੱਟਬਾਲ ਖੇਡੀਏ ਆਪਾਂ। ਆ ਡੱਕੇ ਜੇ ਖੰਡਾ ਦੇ ਇੱਥੇ ਹੀ। ਗਰਾਊਂਡ 'ਚ ਪਹੁੰਚ ਚੁੱਕੇ ਆ ਬਾਈ, ਗੇਟ ਵੀ ਲੱਗ ਗਿਆ, ਉਹ ਉੱਪਰ ਵੀ ਲੱਗ ਗਿਆ ਤੇ ਹੋਰ ਵੀ ਕੰਮ ਹੋ ਗਏ, ਪੇਂਟ ਵੀ ਹੋ ਗਿਆ ਉੱਧਰ। ਹਲੇ ਬੰਦੇ ਆ ਰਹੇ ਨੇ ਬਾਕੀ, ਇਹਨੇ ਤੁਰਦੇ ਫਿਰਦੇ ਆ ਉਰੇ। ਆਹ ਫੁਆਰਾ ਸਿਸਟਮ ਜਾਂ ਕੱਲ੍ਹ ਨੂੰ ਆਉਣਗੇ ਸ਼ਾਇਦ ਬੰਦੇ, ਦੇਖਦੇ ਆ ਬਾਕੀ। ਠੀਕ ਆ, ਗਰਾਊਂਡ 'ਚੋਂ ਆ ਗਏ ਬਾਈ ਤੇ ਹੁਣ ਨਹਾ ਧੋ ਕੇ ਚੱਲੇ ਆ ਹਿਮਾਂਸ਼ੂ ਨੂੰ ਰਵਾਨਾ ਕਰਨ।
ਫੇਰ ਵਾਪਸ
ਹਿਮਾਂਸ਼ੂ ਦੀ ਫਲਾਈਟ ਆਇਆ ਸੁਬਾਹ ਸਾਜਰੇ ਦੀ, ਤੇ ਜਿਵੇਂ ਦੂਰ ਦੇ ਝੋਟੇ ਆ ਗਏ। ਠੀਕ ਆ, ਚੱਲਦੇ ਆ ਹੁਣ ਆਪਾਂ ਇਹਨਾਂ ਨਾਲ ਤੇ ਚੱਲ ਫਿਰ, ਚਲੋ ਚਲੋ।
ਜਾਵੇ ਵੀਰੋ।
ਆਪਾਂ ਲੰਘ ਗਏ ਬਈ ਹਰਿਆਣਾ, ਆ ਬੰਦ ਕਰ ਦਈਏ। ਹਰਿਆਣਾ ਲੰਘ ਗਏ, ਮਤਲਬ ਕਿ ਹਰਿਆਣੇ 'ਚ ਆਉਂ ਤਾਂ ਕਿੱਥੇ ਪਾਣੀਪਤ ਪਹੁੰਚ ਗਏ ਬਈ ਆਪਾਂ?
ਪਾਣੀਪਤ 15 ਰਹਿ ਗਏ ਵੀਰੇ, 15।
15 ਕਿਲੋਮੀਟਰ ਰਹਿ ਗਿਆ ਪਾਣੀਪਤ। ਤੇ ਕਰਨ ਤਾਂ ਸੌਂ ਗਿਆ। ਅਮਾ ਤੂੰ ਤਾਂ ਨਹੀਂ ਸੁੱਤਾ?
ਨਾ ਨਾ ਵੀਰੇ, ਆਪਾਂ ਕਿੱਥੇ।
ਠੀਕ ਹੈ ਠੀਕ ਹੈ ਠੀਕ ਹੈ। ਚਲੋ ਚੱਲਦੇ ਹਾਂ ਹੌਲੀ ਹੌਲੀ। ਪਹੁੰਚ ਗਏ ਬਾਈ ਏਅਰਪੋਰਟ ਤੇ, ਟਰਮੀਨਲ 3 ਤੇ ਜਾ ਰਹੇ ਆ ਬਸ।
ਲੈ ਘੜੀ ਲਾਈ ਹੋਈ ਹੈ ਸਾਹਮਣੇ ਵੀ, ਘੜੀ ਦੀ ਫੋਟੋ। ਬਹੁਤ ਅੱਛਾ ਹੈ। ਠੀਕ ਹੈ ਵੀ ਕਰਨ ਸਾਰਾ ਸਟੋਰੀਆਂ ਬਣਾਈ ਜਾਂਦਾ ਬੈਠਾ ਉਹ ਤੂੰ।
ਨਹੀਂ ਵੀਰੇ ਨਹੀਂ, ਉਹ ਤਾਂ ਮੈਂ ਕੋਈ ਹੋਰ ਚੀਜ਼ ਕੀਤੀ ਸੀ।
ਹਾਂ ਅੱਛਾ ਚਲੋ ਵੀ ਪਹਿਲਾਂ ਛੇਤੀ ਛੇਤੀ ਚੱਲੀਏ, ਕਿਤੇ ਜਹਾਜ਼ ਨਾ ਭਾਈ ਅੱਡੇ ਤੋਂ ਭਜਾ ਲੈ ਜਾਵੇ। ਹਿਮਾਂਸ਼ੂ ਦੀ ਦਾ ਚਕਾ ਦੀ ਟਿੰਡ ਫੌੜੀ ਜੀ ਹੈ, ਚਿੱਤ ਘਾਉ ਮਾਊ ਹੁੰਦਾ ਹੋਣਾ ਹੈ। ਚੱਲ ਕੋਈ ਨਹੀਂ, ਕੋਈ ਨੀ, ਘਰ ਦਾ ਹੀ ਕੰਮ ਹੈ, ਜਾਂ ਮਰਜ਼ੀ ਆ ਜਾਈਏ ਜਾਂ ਮਰਜ਼ੀ ਚਲੇ ਜਾਈਏ। ਲਓ ਵੀ ਹਿਮਾਂਸ਼ੂ ਦੀ ਉੜ ਗਈ ਫਲਾਈਟ ਤੇ ਆਪਾਂ ਵੀ ਚੱਲੇ ਘਰ ਨੂੰ। ਨੀਂਦ ਮਾਰ ਰਹੀ ਹੈ ਝੋਲੇ, ਕਰਨ ਤਾਂ ਸੌਂ ਗਿਆ ਤੇ ਹੁਣ ਚੱਲਦੇ ਆਂ। ਚਲੋ ਵਲੌਗ ਦੀ ਕਰਦੇ ਆਂ ਸਮਾਪਤੀ, ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਆਂ ਫਿਰ ਅਗਲੇ ਵਲੌਗ 'ਚ।